ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਆਪ ਸਭ ਦਾ ਆਪਣੇ YouTube ਦੇ ਇਸ ਚੈਨਲ ਦੇ ਉੱਪਰ। ਤੇ ਤੁਸੀਂ ਇਸ ਵੇਲੇ ਨੋਟਿਸ ਦੇਖ ਪਾ ਰਹੇ ਹੋ ਸਕਰੀਨ ਦੇ ਉੱਪਰ, ਡਾਇਰੈਕਟਰ ਸਿੱਖਿਆ ਭਰਤੀ ਡਾਇਰੈਕਟੋਰੇਟ ਪੰਜਾਬ, ਐਜੂਕੇਸ਼ਨ ਰਿਕਰੂਟਮੈਂਟ ਬੋਰਡ ਜਿਹੜਾ ਹੈ ਜੀ ਪੰਜਾਬ ਦਾ, 18 ਮਈ ਦਾ ਨੋਟਿਸ ਹੈ। ਇਹ ਨੋਟਿਸ ਹੈ ਜੀ 5994 ਭਰਤੀ ਦੇ ਲਈ ਕਿ ਇਹਨਾਂ ਦਾ ਜਿਹੜਾ ਇਸ਼ਤਿਹਾਰ ਸੀ 12/10/2022 ਨੂੰ ਆਇਆ ਸੀ ਤੇ ਪੇਪਰ 5 ਮਾਰਚ 2023 ਨੂੰ ਹੋਇਆ ਸੀ, ਪਰੰਤੂ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਦੇ ਵੱਲੋਂ ਕੇਸ ਦੇ ਵਿੱਚ 30 ਅਪ੍ਰੈਲ 2024 ਨੂੰ ਪੇਪਰ 1 ਜਿਹੜਾ ਪੰਜਾਬੀ ਦਾ ਉਹ ਕੈਂਸਲ ਕੀਤਾ ਗਿਆ ਸੀ, ਉਹ ਦੁਬਾਰਾ ਲਿਆ ਜਾਣਾ ਸੀ। ਸੋ ਉਸ ਦਾ ਸਲੇਬਸ ਜਿਹੜਾ ਹੈ ਤੁਹਾਡੇ ਨਾਲ ਇੱਥੇ ਸਾਂਝਾ ਕੀਤਾ ਜਾ ਰਿਹਾ ਹੈ। ਜੇਕਰ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਤੇ ਇਸ ਚੈਨਲ ਦੇ ਉੱਪਰ ਤੁਸੀਂ ਪੰਜਾਬੀ ਦੇ ਪੇਪਰ ਦੇ ਰਿਲੇਟਡ ਵਿਆਕਰਨ ਦੀਆਂ ਵੀਡੀਓਜ਼ ਵੀ ਦੇਖ ਪਾ ਰਹੇ ਹੋਵੋਗੇ। ਤੁਸੀਂ ਪਲੇਲਿਸਟ ਦੇ ਵਿੱਚ ਜਾਓਗੇ, ਤੁਹਾਨੂੰ ਵੀਡੀਓਜ਼ ਮਿਲਣਗੀਆਂ ਤੇ ਆਉਣ ਵਾਲੇ ਸਮੇਂ ਦੇ ਵਿੱਚ ਵੀ ਤੁਹਾਨੂੰ ਪੇਪਰ ਦੇ ਨਾਲ ਰਿਲੇਟਡ ਹਰ ਇੱਕ ਚੀਜ਼ ਜਿਹੜੀ ਉਹ ਕਰਵਾਈ ਜਾਏਗੀ। ਸੋ ਆਓ ਆਪਾਂ ਸਲੇਬਸ ਜਿਹੜਾ ਉਹ ਦੇਖਦੇ ਹਾਂ। ਤੇ ਇੱਕ ਚੀਜ਼ ਹੋਰ ਦੇਖੋ, ਪੇਪਰ ਦੀ ਜਿਹੜੀ ਮਿਤੀ ਹੈ ਉਹ ਪਬਲਿਕ ਨੋਟਿਸ ਦੇ ਨਾਲ ਦੁਬਾਰਾ ਜਿਹੜੀ ਹੈ ਕਿਸੇ ਦਿਨ ਉਹ ਸਾਂਝੀ ਕੀਤੀ ਜਾਏਗੀ। ਸਮਾਂ 100 ਮਿੰਟ ਦਾ ਹੀ ਹੋਏਗਾ, ਪੇਪਰ ਵੀ 100 ਨੰਬਰ ਦਾ ਹੀ ਹੋਏਗਾ ਪੇਪਰ ਏ ਦਾ। ਸਲੇਬਸ ਦੇਖੋ, ਭਾਸ਼ਾ ਤੇ ਉਪਭਾਸ਼ਾ। ਪਹਿਲੀ ਚੀਜ਼ ਇਹ ਦੇਖਣ ਵਾਲੀ ਹੈ, ਇਹ ਦੋ ਭਾਗ ਵਿੱਚ ਵੰਡਿਆ, ਭਾਗ ਪਹਿਲਾ ਤੇ ਦੂਜਾ। ਭਾਗ ਪਹਿਲੇ ਵਿੱਚ ਵਿਆਕਰਨ ਰੱਖੀ ਗਈ, ਯਾਨੀ ਕਿ ਵਿਆਕਰਨ ਦੀ ਜਿਹੜੀ ਵੇਟੇਜ ਹੈ ਉਹ ਜ਼ਿਆਦਾ ਹੋਏਗੀ ਤੇ ਰਾਈਟਰ ਵੀ ਲੱਗੇ ਹੋਏ ਨੇ। ਪਹਿਲਾ ਭਾਗ ਹੈ ਜੀ ਭਾਸ਼ਾ ਤੇ ਉਪਭਾਸ਼ਾ, ਲਿਪੀ ਅਤੇ ਗੁਰਮੁਖੀ ਲਿਪੀ, ਧੁਨੀ ਬੋਧ ਹੈ ਜੀ, ਸ਼ਬਦ ਬੋਧ ਹੈ, ਵਾਕ ਬੋਧ ਹੈ, ਲਿੰਗ, ਵਚਨ, ਪੁਰਖ, ਕਾਲ, ਵਾਚ, ਕਾਰਕ, ਵਿਸ਼ਰਾਮ ਚਿੰਨ੍ਹ, ਮੁਹਾਵਰੇ, ਅਖਾਣਾਂ, ਪੰਜਾਬੀ ਸ਼ਬਦ ਜੋੜ। ਭਾਗ ਦੂਜਾ ਜਿਹੜਾ ਹੈ ਉਹ ਜੀਵਨੀ ਤੇ ਰਚਨਾਵਾਂ ਦੇ ਨਾਲ ਸੰਬੰਧਿਤ ਹੈ। ਪੰਜ ਗੁਰੂ, ਚਾਰ ਗੁਰੂ ਸਾਹਿਬਾਨ, ਇੱਕ ਭਾਈ ਗੁਰਦਾਸ ਜੀ, ਤਿੰਨ ਕਵਿਤਾਵਾਂ ਦੇ, ਤਿੰਨ ਵਾਰਤਕ ਦੇ, ਤਿੰਨ ਕਹਾਣੀਆਂ ਦੇ ਜਿਹੜੇ ਨੇ ਰਾਈਟਰ ਜਿਹੜੇ ਲਾਏ ਗਏ। ਤੇ ਇੰਪੋਰਟੈਂਟ ਚੀਜ਼ ਇਹ ਲਿਖੀ ਗਈ ਕਿ 10ਵੀਂ ਜਮਾਤ ਤੱਕ ਦਾ ਇਹਦਾ ਜਿਹੜਾ ਪੱਧਰ ਹੈ ਉਹ ਰਹੇਗਾ। ਸੋ ਇਹ ਸਲੇਬਸ ਜਿਹੜਾ ਹੈ 18 ਮਈ 2024 ਨੂੰ ਤੁਹਾਡੇ ਸਾਹਮਣੇ ਜਿਹੜਾ ਬੋਰਡ ਨੇ ਵੈਬਸਾਈਟ ਦੇ ਉੱਪਰ ਪਾ ਦਿੱਤਾ ਹੈ। ਇਹ ਕੋਈ ਫੇਕ ਨਹੀਂ ਹੈ ਕਿਉਂਕਿ ਵੈਬਸਾਈਟ ਦੇ ਉੱਪਰ ਜਿਹੜਾ ਨੋਟਿਸ ਆ ਚੁੱਕਿਆ ਹੈ। ਤੁਸੀਂ ਵੈਬਸਾਈਟ ਤੋਂ ਵੀ ਇਸ ਨੂੰ ਡਾਊਨਲੋਡ ਕਰ ਸਕਦੇ ਆ। ਵੈਬਸਾਈਟ ਉਹੀ ਹੈ, ਐਜੂਕੇਸ਼ਨ ਰਿਕਰੂਟਮੈਂਟ ਬੋਰਡ, ਇਸ ਨੂੰ ਖੋਲ੍ਹੋਗੇ ਉੱਥੇ ਨੋਟਿਸ ਪਿਆ ਹੈ। ਜੇਕਰ ਤੁਹਾਨੂੰ ਨੋਟਿਸ ਉੱਥੋਂ ਨਹੀਂ ਲੱਭਦਾ, ਤੁਸੀਂ ਟੈਲੀਗ੍ਰਾਮ ਚੈਨਲ ਤੇ ਜਾ ਕੇ ਇੱਥੋਂ PDF ਇਸ ਦੀ ਡਾਊਨਲੋਡ ਕਰ ਸਕਦੇ ਹੋ। ਉਮੀਦ ਕਰਦੇ ਹਾਂ ਜਾਣਕਾਰੀ ਸਾਰੀ ਤੁਹਾਨੂੰ ਵਧੀਆ ਲੱਗੀ ਹੋਏਗੀ। ਜੇ ਜਾਣਕਾਰੀ ਵਧੀਆ ਲੱਗੀ ਹੈ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰੋ, ਟੈਲੀਗ੍ਰਾਮ ਚੈਨਲ ਦਾ ਲਿੰਕ ਜ਼ਰੂਰ ਸੈਂਡ ਕਰੋ, ਟੈਲੀਗ੍ਰਾਮ ਚੈਨਲ ਤੇ ਜ਼ਰੂਰ ਸਾਡੇ ਨਾਲ ਜੁੜੋ ਤਾਂ ਕਿ ਵੱਧ ਤੋਂ ਵੱਧ ਇਨਫੋਰਮੇਸ਼ਨ, ਵੱਧ ਤੋਂ ਵੱਧ ਵੀਡੀਓਜ਼, ਵੱਧ ਤੋਂ ਵੱਧ ਇਸ ਦਾ ਕੰਟੈਂਟ ਜਿਹੜਾ ਹੈ 5994 ਦਾ ਤੁਹਾਡੇ ਤੱਕ ਪਹੁੰਚਾਇਆ ਜਾ ਸਕੇ। ਧੰਨਵਾਦ, thank you very much.